ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਤੁਹਾਡੇ ਨਾਲ ਅੱਜ ਆਪਾਂ ਇੱਕ ਵਿਆਹ ਦੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਤੇ ਕਿਰਪਾ ਕਰਕੇ ਵੀਡੀਓ ਨੂੰ ਅੰਤ ਤੱਕ ਵੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ ਵੀਡੀਓ ਵੇਖ ਕੇ। ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਹਾਨੂੰ ਇੱਕ ਟੈਂਟ ਲਾਉਣ ਦੇ ਵਾਲੇ ਵੀਰ ਦਿਸ ਰਹੇ ਆ ਤੇ ਟੈਂਟ ਲਾ ਰਹੇ ਆ ਜੀ, ਕਿਉਂਕਿ ਟੈਂਟ ਵਿਆਹ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ। ਤੇ ਆਹ ਵੇਖੋ, ਵੀਰਾਂ ਨੇ ਹੁਣ ਟੈਂਟ ਕਹਿੰਦੇ ਅੱਧਾ ਕੁ ਲਾ ਦਿੱਤਾ, ਹੌਲੀ ਹੌਲੀ ਤਿਆਰੀ ਸ਼ੁਰੂ ਹੋ ਚੁੱਕੀ। ਵੇਖੋ ਜੀ ਕਿੰਨਾ ਸੋਹਣਾ ਟੈਂਟ ਹੈ। ਇਹ ਟੈਂਟ ਪਿੰਡ ਬੰਬੀਹਾ ਭਾਈ, ਜ਼ਿਲ੍ਹਾ ਮੋਗਾ, ਬਰਗਾੜੀ ਦੇ ਕੋਲੋਂ ਪੰਜ ਕਿਲੋਮੀਟਰ ਦੇ ਵਾਟ ਪੈਂਦੇ ਪਿੰਡ ਬੰਬੀਹਾ ਭਾਈ, ਉੱਥੋਂ ਦਾ ਇੱਕ ਘਰ ਸੀ ਸਾਡਾ ਯਾਰ ਦੋਸਤ ਸੀ, ਉਹਦੇ ਵਿਆਹ 'ਤੇ ਗਏ ਸੀਗੇ। ਆ ਵੇਖੋ ਰਾਤ ਦਾ ਹੁਣ ਵੇਲਾ ਤੇ ਰਾਤ ਵੇਲੇ ਲੜੀਆਂ ਕਹਿੰਦੇ ਲਾਤੀਆਂ ਵੀਰਾਂ ਨੇ। ਬਹੁਤ ਸੋਹਣਾ ਵਿਊ ਕਹਿੰਦੇ ਉੱਪਰੋਂ ਕੋਠੇ ਤੋਂ ਆ ਰਿਹਾ ਚਾਰਿਆਂ ਕੋਠੀਆਂ ਦਾ। ਤੇ ਆ ਹੁਣ ਕਹਿੰਦੇ ਸਵੇਰ ਹੋ ਗਈ, ਅਗਲਾ ਦਿਨ ਚੜ੍ਹ ਗਿਆ ਜੀ। ਤੇ ਆ ਜਿਹੜੇ ਹੁੰਦੇ ਆ ਟੈਂਟ ਵਾਲੇ ਵੀਰ, ਉਹ ਟੈਂਟ ਲਾ ਰਹੇ ਆ ਤੇ ਵੇਖੋ ਬਾਹਰੋਂ ਹੁਣ ਗੇਟ ਦੇ ਕੋਲੋਂ ਤੁਹਾਨੂੰ ਵਿਊ ਵਿਖਾ ਰਹੇ ਆ, ਬਹੁਤ ਸੋਹਣਾ ਵਿਊ ਆ ਰਿਹਾ। ਤੇ ਇੱਧਰ ਵੇਖੋ ਜੀ ਹਲਵਾਈ ਕਹਿੰਦੇ ਫਰੀਦਕੋਟ ਵਾਲੇ ਕਹਿੰਦੇ ਆ ਵੇਖੋ ਪਨੀਰ ਪਕੌੜੇ ਬਣਾਉਣੀ ਤਿਆਰੀ ਕਰ ਰਹੇ ਆ। ਇੱਕ ਜਣਾ ਮੋਟਾ ਜਿਹਾ ਵੇਖੋ ਕੀ ਕਰੀ ਜਾਂਦਾ ਹੈ। ਤੇ ਇੱਧਰ ਪਨੌ ਪਨੀਰ ਵਾਲੇ ਪਕੌੜੇ ਕਹਿੰਦੇ ਸ਼ੁਰੂ ਹੋ ਗਏ ਆ, ਇਹਨਾਂ ਨੂੰ ਭੁੱਖ ਲੱਗ ਚੁੱਕੀ ਹੈ ਤੇ ਹੁਣ ਕਹਿੰਦੇ ਅਸੀਂ ਰੋਟੀ ਖਾ ਲਈਏ। ਆਹ ਵੇਖੋ ਜੀ ਹੁਣ ਜਾਗੋ ਵਾਲਾ ਦਿਨ ਆ ਗਿਆ ਰਾਤ ਦਾ। ਤੇ ਆਹ ਵੇਖੋ ਨਿੱਕੀ ਜਿਹੀ ਕੁੜੀ ਹੈ, ਬੜਾ ਸੋਹਣਾ ਦਮਾਲਾ ਬੰਨ੍ਹਿਆ ਤੇ ਖਾ ਰਹੇ ਆ। ਤੇ ਇੱਧਰ ਵੇਖੋ ਜੀ ਬੀਬੀਆਂ ਭੈਣਾਂ ਸਾਰੀਆਂ ਬੈਠੀਆਂ ਜਾਗੋ ਦੇ ਵਿੱਚ, ਬੜਾ ਸੋਹਣਾ ਮਨੋਰੰਜਨ ਕਰ ਰਹੀਆਂ। ਦੂਰੋਂ ਦਰਾਡੇ ਜਿੰਨੇ ਵੀ ਰਿਸ਼ਤੇਦਾਰ ਸੱਦੇ ਆ ਸਾਰੇ। ਆ ਵੇਖੋ ਜੀ ਹੁਣ ਜਾਗੋ ਚੱਕ ਲਈ ਆ ਕਹਿੰਦੇ, ਤੇ ਬੀਬੀਆਂ ਨੂੰ ਹੁਣ ਚੜ੍ਹਿਆ ਹੋਇਆ ਚਾਅ। ਇੱਧਰ ਕੈਮਰੇ ਬਾਰੇ ਵੀਰ ਬੈਠੇ ਆ ਤੇ ਇੱਧਰ ਵੇਖੋ ਜੀ ਜਿਹੜੇ ਆਪਣੇ ਸਿੰਘ ਸੂਰਮੇ ਆ, ਵੇਖੋ ਜੀ ਵੇਖੋ ਚੱਕੀਆਂ ਹੱਥਾਂ 'ਚ ਫੜੀਆਂ ਪਲੇਟਾਂ, ਮੇਜ਼ ਲੱਗੇ, ਕੁਰਸੀਆਂ ਲੱਗੀਆਂ। ਲਓ ਜੀ ਇੱਧਰ ਵੇਖੋ ਵਿਆਹ ਵਾਲਾ ਮੁੰਡਾ ਕਹਿੰਦੇ ਬੜਾ ਹੀ ਚਾਅ, ਕੈਨੇਡਾ ਵਾਲੀ ਕੁੜੀ ਮਿਲੀ ਹੈ। ਬਹੁਤ ਸੋਹਣਾ ਪਰਮਾਤਮਾ ਨੇ ਸੁਣੀ ਇਸ ਵੀਰ ਦੀ, ਸਾਡਾ ਯਾਰ ਬੇਲੀ ਸਾਡੇ ਨਾਲ ਪੜ੍ਹਦਾ ਰਿਹਾ। ਜੱਗ ਦੇ ਵਿੱਚ ਪੂਰੀਆਂ ਧੁੰਮਾਂ ਪਾਈਆਂ ਹੋਈਆਂ ਬੀਬੀਆਂ ਨੇ। ਆਹ ਵੇਖੋ ਜੀ ਇੱਕ ਪਾਸੇ ਖਾਣ ਪੀਣ ਚੱਲੀ ਜਾਂਦਾ, ਦੂਜੇ ਪਾਸੇ ਇੱਧਰ ਕੁਰਸੀਆਂ ਤੋਂ ਉੱਠ ਕੇ ਕਹਿੰਦੇ ਹੁਣ ਕਹਿੰਦੇ ਨੱਚ ਲਈਏ ਥੋੜ੍ਹਾ ਬਹੁਤਾ, ਕਿਉਂਕਿ ਬੀ- ਬੀਬੀਆਂ ਨੂੰ ਹੁਣ ਬਹਿਣਾ ਕਿੱਥੇ ਪਸੰਦ ਹੁੰਦਾ। ਤੇ ਸਾਰਾ ਪਰਿਵਾਰ ਇਕੱਠਾ ਹੋ ਕੇ ਵੇਖੋ ਜੀ ਬਹੁਤ ਸੋਹਣਾ ਖੁਸ਼ੀ ਦਾ ਮਾਹੌਲ ਬਣਿਆ ਪਿਆ। ਇੱਧਰ ਕਹਿੰਦੇ ਸਾਰੇ ਪਰਿਵਾਰ ਨੇ ਗਰੁੱਪ ਫੋਟੋ ਕਰਾਉਣੀ ਹੈ, ਫੋਟੋ ਵਾਲਾ ਵੀਰ ਫੋਟੋ ਖਿੱਚ ਰਿਹਾ ਸਾਰੇ ਪਰਿਵਾਰ ਦੀ। ਨਿੱਕੇ ਨਿੱਕੇ ਬੱਚੇ ਕਹਿੰਦੇ ਮੋਹਾਲੀ ਤੋਂ ਮਾਮਾ ਸੀ ਮੁੰਡੇ ਦਾ, ਉਹ ਮੋਹਾਲੀ ਤੋਂ ਚੱਲ ਕੇ ਆਈ। ਨਿੱਕੇ ਨਿੱਕੇ ਬੱਚੇ, ਉਹਨਾਂ ਨੇ ਪਰਫੋਰਮੈਂਸ ਬਹੁਤ ਸੋਹਣੀ ਦਿੱਤੀ ਹੈ। ਨਿੱਕੇ ਨਿੱਕੇ ਬੱਚੇ ਵੇਖੋ ਜੀ ਗਿੱਧਾ ਸੋਹਣਾ ਪਾਇਆ, ਗਾਣਿਆਂ 'ਤੇ ਇਹਨਾਂ ਨੇ ਡਾਂਸ ਕੀਤਾ, ਸਾਰਿਆਂ ਨੇ ਜੀ ਬਹੁਤ ਸੋਹਣਾ ਸਲਾਹਿਆ। ਵੇਖੋ ਨਿੱਕੇ ਨਿੱਕੇ ਬੱਚਿਆਂ ਦਾ ਆਪਾਂ ਨੂੰ ਹੌਸਲਾ ਵਧਾਉਣਾ ਚਾਹੀਦਾ। ਜਦੋਂ ਵਿਆਹ ਦੇ ਵਿੱਚ ਇੱਦਾਂ ਨਿੱਕੇ ਨਿੱਕੇ ਫੰਕਸ਼ਨਾਂ 'ਤੇ ਬੱਚੇ ਇੱਦਾਂ ਕਰਾ ਕਰਦੇ ਆ ਅਤੇ ਸਾਨੂੰ ਉਹਨਾਂ ਦਾ ਹੌਸਲਾ ਵਧਾਉਣਾ ਚਾਹੀਦਾ। ਨਿੱਕਾ ਜਿਹਾ ਬੱਚਾ ਵੇਖੋ ਆਹ ਵੀ ਇਹਨਾਂ ਦਾ ਨਿੱਕਾ ਭੈਣਾਂ ਦਾ ਭਰਾ ਸੀ, ਬਹੁਤ ਸੋਹਣਾ ਨੱਚਿਆ ਜੀ। ਕਿਵੇਂ ਵੀਡੀਓ ਲੱਗੀ ਸਾਰਿਆਂ ਨੇ?